ਅਸੀਂ ਦੁਕਾਨ ਤੋਂ ਜਾ ਰਹੇ ਸੀਗੇ ਕ- ਕਰੇਟਾ ਗੱਡੀ 'ਚ ਅਤੇ ਡਰਾਈਵਰ ਮੇਰੇ ਨਾਲ ਸੀ, ਮੈਂ ਫਰੰਟ ਸੀਟ 'ਤੇ ਬੈਠਾ ਸੀ ਅਤੇ ਅਸੀਂ ਇੱਥੋਂ ਵਾਇਆ ਨੈ ਨੈਸਲੇ ਦੇ ਅੱਗਿਓਂ ਜਾਂਦੇ ਹੁੰਦੇ ਹਾਂ, ਰਜਿੰਦਰਾ ਸਟੇਟ 'ਤੇ ਰਿਹਾਇਸ਼ ਆਪਣੀ। ਅਤੇ ਰਸਤੇ ਸਾਨੂੰ ਤਿੰਨ ਲੜਕੇ ਸ਼ੀਸ਼ੇ 'ਤੇ ਹੱਥ ਮਾਰ ਕੇ ਕਹਿੰਦੇ ਗਿੱਧਾ ਭਵਨ ਕੋਲੇ ਬਈ ਤੁਹਾਡੀ ਗੱਡੀ ਪੈਂਚਰ ਪੈਂਚਰ ਹੈ। ਅਤੇ ਮੈਂ ਡਰਾਈਵਰ ਨੂੰ ਕਿਹਾ ਬਈ ਤੂੰ ਉਤਰ ਕੇ ਦੇਖ ਵੀ ਪਿਛਲਾ ਟਾਇਰ ਪੈਂਚਰ ਹੈ। ਉਹਨੇ ਦੇਖਿਆ ਅਤੇ ਉਹ ਕਹਿੰਦਾ ਗੱਡੀ ਬਹੁਤ ਜੀ ਪੈਂਚਰ ਹੈ, ਬਹਿ ਗਈ। ਅਸੀਂ ਉੱਥੋਂ ਗੱਡੀ ਟਰਨ ਕੀਤੀ, ਗਿੱਧਾ ਭਵਨ ਕੋਲੇ ਪ- ਟਾਇਰ ਪੈਂਚਰ ਲਾਉਣ ਵਾਲਾ ਹੈ, ਅਸੀਂ ਉਹਦੇ ਕੋਲ ਚਲੇ ਗਏ ਅਤੇ ਅਸੀਂ ਉਹਨੂੰ ਕਿਹਾ ਵੀ ਤੂੰ ਅ, ਪੈਂਚਰ ਲਾ ਦੇ। ਉਹ ਕਹਿੰਦਾ ਪੈਂਚਰ ਤਾਂ ਨਹੀਂ ਮੈਂ ਲਾ ਸਕਦਾ, ਮੈਂ ਸਟਿੱਪਣੀ ਬਦਲ ਦਿੰਦਾ। ਅਸੀਂ ਉੱਥੇ ਗੱਡੀ ਖੜ੍ਹੀ ਕੀਤੀ ਅਤੇ ਉਹਨੇ ਸਟਿੱਪਣੀ ਬਦਲਣੀ ਸ਼ੁਰੂ ਕਰਤੀ। ਉਦੋਂ ਬਾਅਦ ਪੰਦਰਾਂ ਵੀਹ ਮਿੰਟ ਲੱਗੇ ਅਤੇ ਮੈਂ ਗੱਡੀ 'ਚ ਹੀ ਬੈਠਾ ਅਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਕੌਣ ਆਇਆ ਕੌਣ ਗਿਆ। ਅਤੇ ਉਹ ਪ- ਪਿਛਲੀ ਸੀਟ 'ਤੇ ਬੈਗ ਪਿਆ ਸੀਗਾ ਜਿਹਦੇ 'ਚ ਛੇ ਲੱਖ ਸਵਾ ਛੇ ਲੱਖ ਰੁਪਇਆ ਸੀਗਾ ਅਤੇ ਕੁਛ ਸਾਡੇ ਦੁਕਾਨ ਦੇ ਕਾਗਜ਼ ਸੀਗੇ। ਅਤੇ ਉਹਨਾਂ ਨੇ ਮੈਨੂੰ ਨਹੀਂ ਪਤਾ ਕਿ ਕਿ ਕ- ਕ- ਪਿਛਲੀ ਬਾਰੀ ਖੁੱਲ੍ਹੀ ਹੈ ਉਹਨਾਂ ਨੇ ਅਤੇ ਤਿੰਨ ਤਿੰਨ ਬੰਦੇ ਸੀਗੇ ਉਹ। ਇੱਕ ਬੰਦੇ ਨੇ ਆਪਣਾ ਬਾਰੀ ਖੋਲ੍ਹੀ ਪਿਛਲੀ ਅਤੇ ਉਹ ਬੈਗ ਚੱਕ ਕੇ ਲੈ ਗਿਆ। ਪੰਜ ਕੁ ਮਿੰਟ ਬਾਅਦ ਮੈਨੂੰ ਆਇਆ ਮੇਰੇ ਮੇਰੇ ਮਨ 'ਚ ਵੀ ਮੈਂ ਪਿੱਛੇ ਦੇਖਾਂ ਵੀ ਬੈਗ ਪਿਆ। ਮੈਂ ਪਿੱਛੇ ਹੱਥ ਮਾਰਿਆ ਅਤੇ ਬੈਗ ਹੈ ਨਹੀਂ ਸੀ। ਮੈਂ ਫਟਾਫਟ ਗੱਡੀ 'ਚੋਂ ਉਤਰਿਆ ਅਤੇ ਮੈਂ ਕਿਹਾ ਕੁਲਵਿੰਦਰ ਆਪਣੀ ਬੈਗ ਕਿੱਥੇ ਹੈ? ਕਹਿੰਦਾ ਬਾਈ ਬੈਗ ਤਾਂ ਗੱਡੀ 'ਚ ਹੋਊਗਾ। ਅਤੇ ਉਹ ਆ- ਉਹਦੇ ਹੱਥ ਗੰਦੇ ਹੋ ਗਏ ਸੀ ਸਟਿੱਪਣੀ ਬਦਲਣ ਕਰਕੇ ਅਤੇ ਉਹ ਆਪਣਾ ਸਾਹਮਣੇ ਹੱਥ ਧੋਣ ਚਲਾ ਗਿਆ। ਅਤੇ ਮੈਂ ਰੌਲਾ ਪਾਇਆ, ਮੈਂ ਕਿਹਾ ਬੈਗ ਹੈ ਨਹੀਂ, ਬੈਗ ਹੈ ਨਹੀਂ। ਅਤੇ ਉਹ ਕਹਿੰਦਾ ਬੈਗ ਤਾਂ ਬਾਈ ਦੁਕਾਨ 'ਤੇ ਹੋਊਗਾ, ਜਾਂ ਦੁਕਾਨ 'ਤੇ ਦੇ ਪਤਾ ਕਰ ਲਓ। ਮੈਂ ਦੁਕਾਨ 'ਤੇ ਟੈਲੀਫੋਨ ਕੀਤਾ ਮੁਲਾਜ਼ਮਾਂ ਨੂੰ, ਉਹਦੇ ਬਾਈ ਇੱਥੇ ਤਾਂ ਹੈ ਨਹੀਂ, ਬੈਗ ਤਾਂ ਤੁਸੀਂ ਨਾਲ ਲੈ ਗਏ ਸੀ। ਅਤੇ ਮੈਂ ਕਿਹਾ ਕੁਲਵਿੰਦਰ ਦਾ ਬੈਗ ਤਾਂ ਆਪਣੇ ਨਾਲ ਹੀ ਸੀਗਾ। ਕਹਿੰਦਾ ਬੈਗ ਤਾਂ ਬਾਊ ਜੀ ਹੈ ਨਹੀਂ ਹੁਣ। ਅਤੇ ਮੁੜ ਕੇ ਘਬਰਾਹਟ ਹੋ ਗਈ।
ਕਿੰਨੀ ਅਮਾਉਂਟ ਸੀ ਟੋਟਲ ਉਹਦੇ ਵਿੱਚ?
ਛੇ ਲੱਖ ਵੀਹ ਹਜ਼ਾਰ ਰੁਪਈਆ ਉਹ, ਛੇ ਲੱਖ ਵੀਹ ਹਜ਼ਾਰ ਰੁਪਈਆ।
ਤੁਹਾਡਾ ਬਿਜ਼ਨਸ ਕਾਹਦਾ ਤੁਹਾਡਾ ਜੀ?
ਕਨਵੈਕਸ਼ਨ ਏਜੰਟ, ਬ- ਦਲਾਲੀ ਦਾ ਕੰਮ ਹੈ, ਬਰੋਕਰੇਜ।
ਤੇ ਇਹਦੀ ਰਿਪੋਰਟ ਵਗੈਰਾ ਪੁਲਿਸ ਨੂੰ ਦਿੱਤੀ ਤੁਸੀਂ?
ਹਾਂਜੀ ਹਾਂਜੀ ਦੇਤੀ ਸੀ ਜੀ।
ਕੋਈ ਸੀਸੀਟੀਵੀ ਆਈ ਤੁਹਾਡੇ ਸਾਹਮਣੇ ਜੀ?
ਹਾਂਜੀ ਹਾਂਜੀ, ਗਿੱਧਾ ਭਵਨ ਤੋਂ ਸਾਹਮਣੇ ਅਸੀਂ ਉਹ ਕੈਮਰੇ ਆ ਗਏ, ਆ ਚੁੱਕੇ ਆ। ਉਹ ਬੰਦੇ ਤਿੰਨੇ ਕੈਚ ਹੋ ਚੁੱਕੇ ਆ, ਪਰ ਉਹਨਾਂ ਦਾ ਫੇਸ ਜਾਂ ਕਲੀਅਰ ਨਹੀਂ ਹੋ ਰਿਹਾ ਉਹ।
ਨਹੀਂ, ਉਹ- ਉੱਥੋਂ ਸੀਸੀਟੀਵੀ ਨਜ਼ਰ ਆ ਰਹੀ ਗੱਡੀ ਤੋਂ ਬੈਗ 'ਚ?
ਹਾਂਜੀ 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 ਹਾਂਜੀ, ਬੈਗ ਹਾਂ ਆ ਰਿਹਾ ਜੀ, ਵੀ ਬੈਗ ਚੱਕਿਆ ਉਹਨੇ, ਬੈਗ ਫਿਰ ਉਹਦੇ ਚਿੱਟਾ ਪ- ਪਰਨਾ ਲਿੱਤਾ ਸੀਗਾ ਉਹਨੇ, ਫਿਰ ਕੱਛ 'ਚ ਲੁਕੋਇਆ ਅਤੇ ਜਾ ਕੇ ਮੋਟਰਸਾਈਕਲ 'ਤੇ ਬਹਿ ਗਿਆ।
ਪੁਲਿਸ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਕੋਈ?
ਹਾਂਜੀ, ਕਰ ਰਹੇ ਆ ਜੀ ਕਾਰਵਾਈ।